ਇਹ ਸਿੱਧ ਗੋਸ਼ਟੀ ਚੱਲ ਰਹੀ ਆ 943 ਪੇਜ ਤੇ। ਅੱਗੇ ਸਿੱਧ ਸਵਾਲ ਕਰਦੇ ਨੇ, ਮੈਣ ਕੇ ਦੰਤ ਕਿਉਂ ਖਾਈਐ ਸਾਰ? ਮੋਮ ਦੇ ਦੰਦਾਂ ਨਾਲ ਸਾਰ ਲੋਹਾ ਕਿਵੇਂ ਖਾਧਾ ਜਾ ਸਕਦਾ? ਇਹ ਪਹਿਲਾਂ ਵੀ ਸਵਾਲ ਆ ਗਿਆ, ਪਹਿਲਾਂ ਵੀ ਆਇਆ, ਕਿਸੇ ਹੋਰ ਸਿੱਧ ਨੇ ਕੀਤਾ ਹੋਣਾ। ਜਿਤ ਗਰਬ ਜਾਏ ਸੋ ਕਵਨ ਆਹਾਰ। ਉਹ ਕਿਹੜਾ ਭੋਜਨ ਆ ਜਿਹਦੇ ਨਾਲ ਇਹ ਹੰਕਾਰ ਚਲੇ ਜਾਂਦਾ? ਇਹ ਬਹੁਤ ਇੰਪੋਰਟੈਂਟ ਲਾਈਨ ਆ। ਨਾਨ ਵੈਜ ਖਾਣ ਨਾਲ ਹੰਕਾਰ ਵੱਧਦਾ, ਆਮ ਲੋਕਾਂ 'ਚ ਇਹ ਧਾਰਨਾ ਪ੍ਰਚਲਿਤ ਆ, ਤਾਂ ਕਰਕੇ ਉਹ ਨਾਨ ਵੈਜ ਛੱਡ ਦਿੰਦੇ ਨੇ, ਵੈਜੀਟੇਰੀਅਨ ਹੁੰਦੇ ਨੇ ਕਿ ਵੈਜੀਟੇਰੀਅਨ ਹੋਣਾ ਧਾਰਮਿਕ ਵਿਅਕਤੀ ਦੀ ਨਿਸ਼ਾਨੀ ਆ। ਵੈਜੀਟੇਰੀਅਨ ਹੋਣ ਨਾਲ ਹੰਕਾਰ ਖਤਮ ਹੁੰਦਾ, ਪਰ ਉਹ ਸਰੀਰ ਦੇ ਦਾ ਭੋਜਨ ਆ, ਸਰੀਰ ਦਾ ਭੋਜਨ ਆ। ਜੇ ਹੰਕਾਰ ਖਤਮ ਕਰਨਾ ਤਾਂ ਇਹ ਮਨ ਨੂੰ ਸਮਝਾਉਣਾ ਪੈਣਾ, ਉਹ ਮਨ ਨੂੰ ਸਿੱਖਿਆ ਦੇਣੀ ਪੈਣੀ ਆ ਸੱਚ ਦੇ ਉਪਦੇਸ਼ ਦੀ, ਸਤਿਗੁਰ ਦੇ ਉਪਦੇਸ਼ ਦੀ। ਉਸ ਨਾਲ ਇਹ ਗਰਬ ਜਾਂਦਾ, ਇਹ ਹੰਕਾਰ ਜਾਂਦਾ। ਸਾਰੀਆਂ ਗੱਲਾਂ ਅੱਗੇ ਦੱਸਣਗੇ। ਜਿਤ ਗਰਬ ਜਾਏ ਸੋ ਕਵਣ ਆਹਾਰ, ਹਿਵੈ ਕਾ ਘਰ ਮੰਦਰ ਅਗਨੀ ਪਿਰਾਹਨ। ਉਹਨਾਂ ਦੇ ਅੰਦਰ ਇਹ ਧਾਰਨਾਵਾਂ ਪ੍ਰਚਲਿਤ ਹੋਣਗੀਆਂ, ਉਹਨਾਂ ਸੰਬੰਧੀ ਉਹ ਸਵਾਲ ਪੁੱਛਦੇ ਨੇ ਵੀ ਉਹਨਾਂ ਨੂੰ ਦੱਸਿਆ ਉਹ ਕਿਸੇ ਨੇ ਵੀ ਉਹ ਐਸਾ ਭੋਜਨ ਖਾ ਕੇ ਹਉਮੈ ਖਤਮ ਹੁੰਦੀ ਆ, ਉਹ ਤਾਂ ਕਰਕੇ ਜੰਗਲਾਂ ਦੇ ਪੱਤੇ ਪੁੱਤੇ ਖਾਈ ਜਾਂਦੇ ਨੇ ਵੀ ਗਰਬ ਖਤਮ ਕਰਨ ਲਈ, ਹੰਕਾਰ ਖਤਮ ਕਰਨ ਲਈ। ਉਹਨਾਂ ਨੂੰ ਕਿਸੇ ਨੇ ਦੱਸਿਆ ਹੋਣਾ ਵੀ ਇਹ ਕੋਈ ਇੱਕ ਜਿਹੜਾ ਸਾਡਾ ਸਰੀਰ ਆ ਉਹ ਬਰਫੀਲਾ, ਅੰਦਰ ਅੱਗ ਆ, ਵੀ ਉਹ ਕਾਹਦੀ ਅੱਗ ਆ, ਉਹ ਉਸ ਤਰ੍ਹਾਂ ਦੀਆਂ ਗੱਲਾਂ ਪੁੱਛ ਰਹੇ ਨੇ। ਹੁਣ ਅਸਲ 'ਚ ਹੈ ਤਾਂ ਸਾਡੇ ਅੰਦਰ ਅੱਗ ਹੈ, ਉਹ ਹਉਮੈ ਦੀ ਅੱਗ ਆ, ਉਹ ਦੂਸਰੀ ਅੱਗ ਨਹੀਂ ਹੈਗੀ। ਕਵਨ ਗੁਫਾ ਜਿਤ ਰਹੇ ਅਵਾਹਨ। ਉਹ ਕਿਹੜੀ ਗੁਫਾ ਹੈ ਜਿੱਥੇ ਟਿਕੇ ਰਹੀਦਾ ਹੈ? ਮਤਲਬ ਅਵਾਹਨ ਮਤਲਬ ਆਉਣਾ ਜਾਣਾ ਬੰਦ ਹੋ ਗਿਆ। ਉਹ ਕਿਹੜੀ ਗੁਫਾ ਹੈ ਜਿੱਥੇ ਟਿਕੇ ਰਹੀਦਾ? ਇਤ ਉਤ ਕਿਸ ਕੋ ਜਾਣ ਸਮਾਵੈ। ਹਰ ਥਾਂ ਕਿਸ ਨੂੰ, ਇੱਥੇ ਉੱਥੇ ਹਰ ਥਾਂ ਕਿਸ ਨੂੰ ਜਾਣ ਕੇ ਲੀਨ ਹੋਵੇ, ਕਿਹਦੇ ਤੇ ਅਸੀਂ ਸੁਰਤ ਟਿਕਾਈਏ? ਕਵਣ ਧਿਆਨ ਮਨ ਮਨੇ ਸਮਾਵੇ। ਉਹ ਕਿਹੜਾ ਧਿਆਨ ਆ, ਕਿੱਥੇ ਧਿਆਨ ਲਾਉਣਾ, ਕਿੱਥੇ ਸੁਰਤ ਟਿਕਾਉਣੀ ਆ ਜਿਸ ਨਾਲ ਇਹ ਮਨ ਮਨ ਵਿੱਚ ਹੀ ਸਮਾ ਜਾਵੇ। ਉਹਨਾਂ ਨੂੰ ਗੱਲਾਂ ਇਹ ਸਿਖਾਈਆਂ ਗਈਆਂ ਨੇ ਉਹਨਾਂ ਦੇ ਕਿਸੇ ਪੁਰਾਤਨ ਸਿੱਧਾਂ ਨੇ ਕਿ ਮਨ ਨੂੰ ਮਨ ਵਿੱਚ ਹੀ ਵਾੜਨਾ, ਆਹ ਭੋਜਨ ਖਾਣਾ, ਉਹ ਗੱਲਾਂ ਦੇ ਸੰਬੰਧ ਵਿੱਚ ਹੀ ਸਵਾਲ ਪੁੱਛ ਰਹੇ ਨੇ ਹੁਣ ਉਹ। ਇਹਦੇ ਜਵਾਬ 'ਚ ਅੱਗੇ ਬੋਲ ਰਹੇ ਨੇ, ਹਉ ਹਉ ਮੈਂ ਮੈਂ ਵਿੱਚੋਂ ਹੋਵੇ। ਇਹ ਹਉ ਮੈਂ ਮੇਰਾ ਇਹ ਸਾਰਾ ਕੁਛ ਵਿੱਚੋਂ ਖਤਮ ਕਰੋ। ਦੂਜਾ ਮੇਟੈ ਇੱਕ ਹੋਵੇ। ਦਵੈਤ ਭਾਵ ਆ ਜਿਹੜਾ ਕਿ ਮੈਂ ਵੱਖਰਾ, ਇਹ ਸਾਡਾ ਭੁਲੇਖਾ, ਇਹਨੂੰ ਦੂਜੇ ਨੂੰ ਮਿਟਾਵੋ, ਇੱਕ ਹੋਵੋ, ਸਾਰਿਆਂ ਨੂੰ ਇੱਕ ਸਮਝੋ। ਜਗ ਕਰੜਾ ਮਨਮੁਖ ਗਵਾਰ। ਹੁਣ ਦੱਸ ਰਹੇ ਨੇ ਸਿੱਧਾਂ ਨੂੰ ਕਿ ਸੰਸਾਰ ਦਾ ਜੀਵਨ ਆ ਬਹੁਤ ਔਖਾ, ਕਰੜਾ। ਜਿਹੜੇ ਇਨਸਾਨ ਨੇ ਉਹ ਸਾਰੇ ਉਹ ਮਨਮੁਖ ਨੇ, ਉਹ ਗਵਾਰ ਨੇ, ਨਾ ਸਮਝ ਨੇ, ਉਹਨਾਂ ਨੂੰ ਸਮਝ ਨਹੀਂ ਆਉਣੀ ਇਸ ਕਿ ਉਹ ਭੁਲੇਖੇ ਦੇ ਵਿੱਚ ਨੇ, ਭੁਲੇਖੇ ਦੇ ਵਿੱਚ ਹੀ ਜੀਵਨ ਜਿਉ ਕੇ ਮਰ ਜਾਂਦੇ ਨੇ। ਸ਼ਬਦ ਕਮਾਈਏ ਖਾਈਏ ਸਾਰ।
ਸ਼ਬਦ ਕਮਾਵਾਂਗੇ, ਗੁਰ ਦਾ ਉਪਦੇਸ਼, ਸਤਿਗੁਰ ਦਾ ਉਪਦੇਸ਼ ਕਮਾਵਾਂਗੇ, ਫਿਰ ਇਸ ਸਾਰ ਨੂੰ ਖਾਧਾ ਜਾ ਸਕਦਾ, ਇਸ ਕਰੜੇ ਸੰਸਾਰਿਕ ਜੀਵਨ ਨੂੰ ਹਰਾਇਆ ਜਾ ਸਕਦਾ, ਇਸ ਭਰਮ ਨੂੰ ਤੋੜਿਆ ਜਾ ਸਕਦਾ, ਜੇ ਸਾਨੂੰ ਸੱਚ ਦੇ ਉਪਦੇਸ਼ ਬਾਰੇ ਪਤਾ। ਜੇ ਉਹ ਕਮਾਈ ਕਰਾਂਗੇ, ਉਹ ਕਮਾਈ ਇਕੱਠੀ ਕਰਾਂਗੇ, ਉਹ ਸੱਚ ਦਾ ਗਿਆਨ ਇਕੱਠਾ ਕਰਾਂਗੇ, ਇਹ ਉਹ ਕਮਾਈ ਕਮਾਵਾਂਗੇ। ਅੰਤਰੀ ਬਾਹਰੀ ਇੱਕੋ ਜਾਣੈ, ਅੰਦਰ ਬਾਹਰ ਇੱਕ ਨੂੰ ਜਾਣੇ, ਮੈਂ ਦਾ ਭੁਲੇਖਾ ਵਿੱਚੋਂ ਖਤਮ ਕਰੇ, ਆਪਾ ਖਤਮ ਕਰੇ। ਨਾਨਕ ਅਗਨੀ ਮਰੈ ਸਤਿਗੁਰ ਕੇ ਭਾਣੇ। ਨਾਨਕ ਕਹਿੰਦਾ ਇਹ ਹਉਮੈ ਦੀ ਅੱਗ ਆ ਜਿਹੜੀ, ਇਹ ਮਰਦੀ ਆ ਸਤਿਗੁਰ ਦੇ ਭਾਉਣ ਨਾਲ। ਜੇ ਸਤਿਗੁਰ 'ਤੇ ਮਿਹਨਤ ਹੋਊਗੀ, ਸਤਿਗੁਰ ਦਾ ਗਿਆਨ ਇਕੱਠਾ ਕਰਾਂਗੇ, ਤਾਂ ਸਤਿਗੁਰ ਪ੍ਰਸੰਨ ਹੋ ਕੇ ਸਾਨੂੰ ਉਸ ਤੋਂ ਦੁੱਗਣਾ ਗਿਆਨ ਦਿੰਦਾ। ਸਤਿਗੁਰ ਦੇ ਭਾਉਣ ਨਾਲ ਉਹ ਹੋਰ ਜਦੋਂ ਗਿਆਨ ਦਿੰਦਾ, ਫਿਰ ਇਹ ਹਉਮੈ ਦੀ ਅੱਗ ਖਤਮ ਹੁੰਦੀ ਆ। ਐਸਾ ਸਤਿਗੁਰ ਸੇਵੀਏ ਤੁਠਾ ਕਰੇ ਪਸਾਉ। ਐਸਾ ਸਤਿਗੁਰ ਨੂੰ ਸੇਵੋ, ਕਹਿੰਦੇ ਜਿਹੜਾ ਖੁਸ਼ ਹੋ ਕੇ ਹੋਰ ਦਵੇ। ਹੁਣ ਆਹ ਜਿਹੜਾ ਜਿਤ ਗਰਭ ਜਾਏ ਸੋ ਕਵਣ ਆਹਾਰ, ਉਹ ਕਿਹੜਾ ਭੋਜਨ ਆ? ਹੁਣ ਇਹ ਨਾਨ ਵੈਜ ਵੈਜੀਟੇਰੀਅਨ ਦੀ ਗੱਲ ਖਤਮ ਹੋ ਗਈ, ਇਹ ਮਨ ਦੇ ਲੈਵਲ ਦੀ ਗੱਲ ਆ। ਉਹ ਕਹਿੰਦੇ ਕਿਹੜਾ ਭੋਜਨ ਆ ਜਿਹਨਾਂ ਗਰਭ ਖਤਮ ਹੁੰਦਾ, ਹੰਕਾਰ ਖਤਮ ਹੁੰਦਾ? ਸੱਚ ਭੈ ਰਾਤਾ ਗਰਭ ਨਿਵਾਰੇ। ਸੱਚ ਦੇ ਡਰ ਵਿੱਚ ਰੰਗਿਆ ਜਾਵੇ, ਸੱਚ ਦੇ ਡਰ 'ਚ ਰਹੇ ਕਿ ਮੈਂ ਸੱਚ ਦਾ ਹੀ ਗਿਆਨ ਇਕੱਠਾ ਕਰਨਾ ਹੈ, ਹੋਰ ਸੰਸਾਰਿਕ ਗੱਲਾਂ ਨਹੀਂ, ਦ્વੈਤ 'ਚ ਨਹੀਂ ਜਾਣਾ। ਜੇ ਉਹ ਡਰ 'ਚ ਰਹੇਗਾ ਤਾਂ ਇਹ ਹੰਕਾਰ ਖਤਮ ਕਰ ਲੇਗਾ, ਗਰਭ ਖਤਮ ਕਰ ਲੇਗਾ, ਸਤਿਗੁਰ ਦੀ ਸਿੱਖਿਆ ਹੀ ਲਏਗਾ। ਇੱਕੋ ਜਾਤਾ ਸ਼ਬਦ ਵਿਚਾਰੇ, ਜੇ ਸ਼ਬਦ ਨੂੰ ਵਿਚਾਰ ਕੇ ਇੱਕ ਨੂੰ ਜਾਣੇ, ਉਪਦੇਸ਼ ਨੂੰ ਵਿਚਾਰ ਕੇ ਇੱਕ ਨੂੰ ਜਾਣੇ। ਸ਼ਬਦ ਵਸੈ ਸੱਚ ਅੰਤਰੀ ਹੀਆ, ਜਿਹੜਾ ਉਪਦੇਸ਼ ਆ ਅੰਦਰ ਹੀ ਵਸਦਾ ਸਾਡੇ ਸੱਚ ਹਿਰਦੇ ਵਿੱਚ। ਤਨ ਮਨ ਸੀਤਲ ਰੰਗੀ ਰੰਗੀਆ, ਸਾਡਾ ਜਿਹੜਾ ਅੰਦਰ ਹਿਰਦਾ ਉਹਦੇ ਵਿੱਚ ਜੇ ਸੱਚ ਵਸੇ, ਤਨ ਮਨ ਸੀਤਲ ਰੰਗੀ ਰੰਗੀਆ। ਵੀ ਅੰਦਰ ਠੰਡ ਕਿਵੇਂ ਪਏ, ਜਿਹੜਾ ਸਵਾਲ ਆ ਉਹਦਾ ਆਨਸਰ ਆਇਆ ਵੀ ਜੇ ਸ਼ਬਦ ਵਸੇ ਸੱਚ ਅੰਤਰੀ ਹੀਆ, ਜੇ ਸੱਚਾ ਸ਼ਬਦ ਸਾਡੇ ਅੰਦਰ ਵਸ ਜਵੇ ਤਾਂ ਸਾਡਾ ਹਿਰਦਾ ਠੰਡਾ ਹੋ ਜਾਂਦਾ। ਹੀਆ ਹਿਰਦੇ ਵਿੱਚ ਜੇ ਸਾਡੇ ਸੱਚ ਵਸ ਜਵੇ, ਸੱਚ ਦਾ ਉਪਦੇਸ਼ ਵਸ ਜਵੇ, ਤਨ ਮਨ ਸੀਤਲ ਰੰਗੀ ਰੰਗੀਆ, ਫਿਰ ਸਾਡਾ ਤਨ ਮਨ ਸੀਤਲ ਠੰਡਾ ਹੋ ਜਾਵੇ, ਉਹਦੇ ਰੰਗ 'ਚ ਰੰਗਿਆ ਜਾਊਗਾ। ਕਾਮ ਕ੍ਰੋਧ ਬਿਖ ਅਗਨੀ ਨਿਵਾਰੇ, ਇਹ ਕਾਮਨਾਵਾਂ ਕ੍ਰੋਧ ਜ਼ਹਿਰ ਦੀ ਅੱਗ ਨੂੰ ਖਤਮ ਕਰੇ, ਠੰਡਾ ਹੋ ਜਾਵੇ ਸੱਚ ਦੇ ਉਪਦੇਸ਼ ਨਾਲ। ਨਾਨਕ ਨਦਰੀ ਨਦਰੀ ਪਿਆਰੇ, ਨਾਨਕ ਕਹਿੰਦਾ ਫਿਰ ਮਿਹਰਬਾਨ ਦੀ ਉਹਦੇ ਪਿਆਰੇ ਤੇ ਮਿਹਰ ਹੁੰਦੀ ਆ, ਜੇ ਫਿਰ ਉਹ ਪਿਆਰਾ ਹੋ ਜਾਂਦਾ ਜਿਹੜਾ ਆਹ ਗੱਲਾਂ ਪੁੱਠੀਆਂ ਪੂਰੀਆਂ ਕਰਦਾ। ਇਹ ਤਾਂ ਇਹਨਾਂ ਦੇ ਜਵਾਬ ਦੇ ਦਿੱਤੇ ਉਹਨਾਂ ਨੇ।